ਦੇਸ਼ ਭਰ ਵਿੱਚ ਮਾਤਾ ਦੇ ਚੇਤਰ ਦੇ ਨਵਰਾਤਰੇ ਚੱਲ ਰਹੇ ਨੇ। ਇਹਨਾਂ ਨਵਰਾਤਿਆਂ ਵਿੱਚ ਖਾਸ ਕਰਕੇ ਕੰਜਕਾਂ ਨੂੰ ਪੂਜਿਆ ਜਾਂਦਾ। ਉੱਥੇ ਹੀ ਕੁਝ ਹਵਸ ਦੇ ਪੁਜਾਰੀ ਦਰਿੰਦੇ ਛੋਟੀ ਛੋਟੀ ਬੱਚੀਆਂ ਨੂੰ ਬਖਸ਼ਦੇ ਨਹੀਂ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਗੇਟ ਹਕੀਮਾਂ ਦੇ ਇਲਾਕਾ ਇੰਦਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਪ੍ਰਵਾਸੀ ਪਰਿਵਾਰ ਲੰਬੇ ਸਮੇਂ ਤੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਸੀ ਤੇ ਇੱਥੇ ਹੀ ਕਲੋਨੀ ਵਿੱਚ 5 ਸਾਲ ਦੀ ਬੱਚੀ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਲੜਕੇ ਨੇ ਇਹ ਘਿਨੌਣੀ ਹਰਕਤ ਕੀਤੀ, ਉਹ ਪ੍ਰਵਾਸੀ ਹੈ ਤੇ ਦੋਵੇਂ ਪਰਿਵਾਰ ਪਟਨਾ ਦੇ ਰਹਿਣ ਵਾਲੇ ਨੇ। ਪਰਿਵਾਰ ਮੁਤਾਬਕ ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦੇ ਨੇ ਤੇ ਗੁਆਂਢ ਵਿੱਚ ਰਹਿਣ ਵਾਲੇ ਨੌਜਵਾਨ ਨੇ ਅਜਿਹੀ ਘਟੀਆ ਹਰਕਤ ਕੀਤੀ ਹੈ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਗੁਆਂਢ ਵਿੱਚ ਰਹਿਣ ਵਾਲਾ 25 ਸਾਲਾ ਨੌਜਵਾਨ ਜੋ ਸ਼ਾਦੀਸ਼ੁਦਾ ਹੈ, ਉਸ ਵੱਲੋਂ ਉਹਨਾਂ ਦੀ 5 ਸਾਲਾ ਬੱਚੀ ਜੋ ਕਿ ਨਰਸਰੀ ਕਲਾਸ ਵਿੱਚ ਪੜ੍ਹਦੀ ਹੈ, ਉਸ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹਨਾਂ ਨੇ ਵੇਖਿਆ ਬੱਚੀ ਰੋ ਰਹੀ ਸੀ, ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ।
ਮੈਂ ਤੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਇਹ ਮਾੜਾ ਕੰਮ ਹੋਇਆ ਆ, ਉਹਦੀ ਮਾਂ ਨੇ ਰੋਲਾ ਪਾਇਆ ਆ ਤੇ ਫਿਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਹੈ, ਤੇ ਉਹ ਕਹਿੰਦੇ ਕਿ ਇਸ ਤਰ੍ਹਾਂ। ਬਾਅਦ 'ਚ ਭਈਆ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਏ ਦਾ ਕੰਮ, ਹਾਂਜੀ, ਗਲਤ ਹਰਕਤ ਹੋਈ ਦੀ ਹੈ, ਤੇ ਉਹਨੂੰ ਕਿਹਾ ਕਿ ਜਾ ਹਸਪੀਟਲ ਲੈ ਕੇ ਜਾ। ਤੇ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾਂ ਕੱਢੋ। ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ। ਹਾਂਜੀ, ਇਹ ਛੇਵੀਂ ਸੱਤਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਮਹਾਰਾਜ। ਅਸੀਂ ਤੇ ਫੜਾਤਾ ਪੁਲਿਸ ਨੂੰ, ਕੜੀ ਤੋਂ ਕੜੀ ਕਾਰਵਾਈ ਹੋਵੇ। ਛੇਵੀਂ ਸੱਤਵੀਂ ਵਾਰ ਹੋ ਗਿਆ, ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ ਕੁਆਟਰ। ਇਹ ਤੇ ਹੁਣ ਮਹਾਰਾਜ ਉਹੋ ਹੀ ਦੱਸ ਸਕਦਾ ਹੈ ਜਿਹੜੇ ਛੇਵੀਂ ਵਾਰ ਕੰਮ ਕਰ ਚੁੱਕਿਆ। ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ, ਗੱਲ ਦੱਬੀ ਜਾਂਦੀ ਆ। ਇਹ ਆਸ਼ਰਮ ਵਾਲਿਆਂ ਦੇ ਕੁਆਟਰ, ਇੰਦਰਾ ਕਲੋਨੀ 'ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ। ਇੱਥੇ ਹੋ ਹੀ ਗਿਆ ਉਹਨੂੰ ਸਾਲ ਡੇਢ ਸਾਲ ਹੋ ਗਿਆ ਇਹਦੇ। ਕੰਮ ਇਹੋ ਹੀ ਆ, ਲੁੱਕ ਕਬਾੜੀਏ ਕੂੜੀਏ ਦਾ, ਕਾਗਜ਼ ਕੂਗਜ਼ ਚੁਗਣ ਦਾ। ਹੋਰ ਪੰਜਾਬੀ ਇਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ, ਧੀਆਂ ਧਿਆਣੀਆਂ ਪੂਜਦਾ ਹੈ, ਪਰ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੰਮ ਹੋ ਜਾਣਾ। ਅਸੀਂ ਤੇ ਇਸ ਕਰਕੇ ਆਵਾਜ਼ ਚੁੱਕਦੇ ਪਏ ਆ, ਗਾੜੀਆਂ ਮਹਾਰਾਜ ਦੀ ਮਹਾਰਾਜ ਜਾਣੇ।
ਇਹ ਨਾ ਚੰਦਰ ਕੁਮਾਰ ਜੀ ਆ, ਆਪਣੇ ਇੱਥੇ ਕਿਰਾਏ ਤੇ ਰਹਿੰਦੇ ਨੇ ਕੁਸ਼ਟ ਆਸ਼ਰਮ ਦੇ ਸਾਹਮਣੇ ਇੰਦਰਾ ਕਲੋਨੀ। ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਅਗਾਂਹ ਦੀ ਕਾਰਵਾਈ ਹੋਊਗੀ।
ਦੋਸ਼ੀ ਦੀ ਗੱਲ ਕੀਤੀ, ਦੋਸ਼ੀ ਗ੍ਰਿਫਤਾਰ ਕਰ ਲਿਆ?
ਨਹੀਂ, ਅਜੇ ਕੋਈ
ਸਰ, ਉਹਨਾਂ ਵੱਲੋਂ ਕੋਈ ਲੜਕੀ ਨਾਲ 5 ਸਾਲ ਦੀ ਬੱਚੀ ਨਾਲ ਗਲਤ
ਕੋਈ ਇਹੋ ਜਿਹੀ ਗੱਲ ਨਹੀਂ ਅਜੇ, ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸ।
ਦੇਸ਼ ਭਰ ਵਿੱਚ ਮਾਤਾ ਦੇ ਚੇਤਰ ਦੇ ਨਵਰਾਤਰੇ ਚੱਲ ਰਹੇ ਨੇ। ਇਹਨਾਂ ਨਵਰਾਤਿਆਂ ਵਿੱਚ ਖਾਸ ਕਰਕੇ ਕੰਜਕਾਂ ਨੂੰ ਪੂਜਿਆ ਜਾਂਦਾ। ਉੱਥੇ ਹੀ ਕੁਝ ਹਵਸ ਦੇ ਪੁਜਾਰੀ ਦਰਿੰਦੇ ਛੋਟੀ ਛੋਟੀ ਬੱਚੀਆਂ ਨੂੰ ਬਖਸ਼ਦੇ ਨਹੀਂ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਗੇਟ ਹਕੀਮਾਂ ਦੇ ਇਲਾਕਾ ਇੰਦਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਪ੍ਰਵਾਸੀ ਪਰਿਵਾਰ ਲੰਬੇ ਸਮੇਂ ਤੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਸੀ ਤੇ ਇੱਥੇ ਹੀ ਕਲੋਨੀ ਵਿੱਚ 5 ਸਾਲ ਦੀ ਬੱਚੀ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਲੜਕੇ ਨੇ ਇਹ ਘਿਨੌਣੀ ਹਰਕਤ ਕੀਤੀ, ਉਹ ਪ੍ਰਵਾਸੀ ਹੈ ਤੇ ਦੋਵੇਂ ਪਰਿਵਾਰ ਪਟਨਾ ਦੇ ਰਹਿਣ ਵਾਲੇ ਨੇ। ਪਰਿਵਾਰ ਮੁਤਾਬਕ ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦੇ ਨੇ ਤੇ ਗੁਆਂਢ ਵਿੱਚ ਰਹਿਣ ਵਾਲੇ ਨੌਜਵਾਨ ਨੇ ਅਜਿਹੀ ਘਟੀਆ ਹਰਕਤ ਕੀਤੀ ਹੈ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਗੁਆਂਢ ਵਿੱਚ ਰਹਿਣ ਵਾਲਾ 25 ਸਾਲਾ ਨੌਜਵਾਨ ਜੋ ਸ਼ਾਦੀਸ਼ੁਦਾ ਹੈ, ਉਸ ਵੱਲੋਂ ਉਹਨਾਂ ਦੀ 5 ਸਾਲਾ ਬੱਚੀ ਜੋ ਕਿ ਨਰਸਰੀ ਕਲਾਸ ਵਿੱਚ ਪੜ੍ਹਦੀ ਹੈ, ਉਸ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹਨਾਂ ਨੇ ਵੇਖਿਆ ਬੱਚੀ ਰੋ ਰਹੀ ਸੀ, ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ।
ਮੈਂ ਤੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਇਹ ਮਾੜਾ ਕੰਮ ਹੋਇਆ ਆ, ਉਹਦੀ ਮਾਂ ਨੇ ਰੋਲਾ ਪਾਇਆ ਆ ਤੇ ਫਿਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਹੈ ਤੇ ਉਹ ਕਹਿੰਦੇ ਕਿ ਇਸ ਤਰ੍ਹਾਂ ਬਾਅਦ 'ਚ ਭਈਆ ਭੱਜਣ ਦੀ ਕੋਸ਼ਿਸ਼ ਕੀਤੀ। ਅਸੀਂ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਏ ਦਾ ਕੰਮ, ਹਾਂਜੀ, ਗਲਤ ਹਰਕਤ ਹੋਈ ਦੀ ਹੈ ਤੇ ਉਹਨੂੰ ਕਿਹਾ ਕਿ ਜਾ ਹਸਪੀਟਲ ਲੈ ਕੇ ਜਾ। ਤੇ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾਂ ਕੱਢੋ। ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ। ਹਾਂਜੀ, ਇਹ ਛੇਵੀਂ ਸੱਤਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਮਹਾਰਾਜ। ਅਸੀਂ ਤੇ ਫੜਾਤਾ ਪੁਲਿਸ ਨੂੰ, ਕੜੀ ਤੋਂ ਕੜੀ ਕਾਰਵਾਈ ਹੋਵੇ। ਛੇਵੀਂ ਸੱਤਵੀਂ ਵਾਰ ਹੋ ਗਿਆ, ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ ਕੁਆਟਰ। ਇਹ ਤੇ ਹੁਣ ਮਹਾਰਾਜ ਉਹੋ ਹੀ ਦੱਸ ਸਕਦਾ ਹੈ ਜਿਹੜੇ ਛੇਵੀਂ ਵਾਰ ਕੰਮ ਕਰ ਚੁੱਕਿਆ। ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ, ਗੱਲ ਦੱਬੀ ਜਾਂਦੀ ਆ। ਇਹ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ 'ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ। ਇੱਥੇ ਹੋ ਹੀ ਗਿਆ ਉਹਨੂੰ ਸਾਲ ਡੇਢ ਸਾਲ ਹੋ ਗਿਆ ਇਹਦੇ ਕੰਮ ਇਹੋ ਹੀ ਆ, ਲੁੱਕ ਕਬਾੜੀਏ ਕੂੜੀਏ ਦਾ ਕਾਗਜ਼ ਕੂਗਜ਼ ਚੁਗਣ ਦਾ। ਹੋਰ ਪੰਜਾਬੀ ਇਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ, ਧੀਆਂ ਧਿਆਣੀਆਂ ਪੂਜਦਾ ਹੈ, ਪਰ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੰਮ ਹੋ ਜਾਣਾ। ਅਸੀਂ ਤੇ ਇਸ ਕਰਕੇ ਆਵਾਜ਼ ਚੁੱਕਦੇ ਪਏ ਆ, ਗਾੜੀਆਂ ਮਹਾਰਾਜ ਜੀ ਮਹਾਰਾਜ ਜਾਣੇ।
ਇਹ ਨਾ ਚੰਦਰ ਕੁਮਾਰ ਜੀ ਆ, ਆਪਣੇ ਇੱਥੇ ਕਿਰਾਏ ਤੇ ਰਹਿੰਦੇ ਨੇ ਕੁਸ਼ਟ ਆਸ਼ਰਮ ਦੇ ਸਾਹਮਣੇ ਇੰਦਰਾ ਕਲੋਨੀ।
ਠੀਕ ਹੈ।
ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਅਗਾਂਹ ਦੀ ਕਾਰਵਾਈ ਹੋਏਗੀ ਉਹ
ਠੀਕ ਹੈ। ਦੋਸ਼ੀ ਦੀ ਗੱਲ ਕੀਤੀ, ਦੋਸ਼ੀ ਗ੍ਰਿਫਤਾਰ ਕਰ ਲਿਆ?
ਨਹੀਂ, ਅਜੇ ਕੋਈ
ਸਰ, ਉਹਨਾਂ ਵੱਲੋਂ ਬਿਲਕੁਲ ਲੜਕੀ ਨਾਲ 5 ਸਾਲ ਦੀ ਬੱਚੀ ਨਾਲ ਗਲਤ
ਕੋਈ ਇਹੋ ਜਿਹੀ ਗੱਲ ਨਹੀਂ ਅਜੇ, ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸ।